ਨਾਲ ਬਾਬਾ ਰਵਿੰਦਰ ਸਿੰਘ ਜੋਨੀ ਦੀ, ਜਿਹਦੇ ਵਿੱਚ ਰਵਿੰਦਰ ਸਿੰਘ ਜੋਨੀ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਪਰ ਇੱਕ ਦੋਸ਼ ਲਾਇਆ ਸੀ ਵੀ ਇਹਨਾਂ ਨੇ 1.25 ਕਰੋੜ ਰੁਪਈਆ ਆਪਣੇ ਹੱਥੀਂ ਕਰ ਲਿਆ, ਤੇ ਉਹਨਾਂ ਨੇ ਗੱਲ ਕਹੀ ਸੀ ਵੀ ਕਿਸ ਤਰੀਕੇ ਦੇ ਨਾਲ ਮਹਿਰੋਂ ਚਰਨ ਘਾਟ ਵਾਲੇ ਬਾਬੇ ਦੇ ਕੋਲ ਅੱਪੜਦਾ ਆ, ਕਿਸ ਤਰੀਕੇ ਨਾਲ ਪਹਿਲਾਂ ਡੀਲ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਡੀਲ ਨੂੰ ਖਤਮ ਕਰ ਦਿੱਤਾ ਜਾਂਦਾ ਆ। ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਸੀ ਵੀ ਗੁਰੂ ਦੀ ਹਜ਼ੂਰੀ ਦੇ ਕਰੋੜ ਰੁਪਈਏ ਦੀ ਗੇਮ ਤੁਸੀਂ ਪਾ ਗਏ, ਇਹਦੇ ਵਿੱਚ ਸੱਚਾਈ ਕੀ ਹੈ?
ਓਕੇ, ਇਹਦੇ ਵਿੱਚ ਸੱਚਾਈ ਇਹ ਆ ਬਾਈ ਜੀ ਵੀ ਮੈਂ ਵੀ ਉਹ ਰਿਕਾਰਡਿੰਗ ਸੁਣੀ ਆ ਜਿਹੜੀ ਬਾਬੇ ਜੋਨੀ ਦੀ ਤੇ ਤੁਹਾਡੀ ਹੋਈ ਆ।
ਜੀ।
ਉਹਦੇ ਵਿੱਚ ਇਹਨੇ ਇਹ ਕਿਹਾ ਵੀ 1.25 ਕਰੋੜ ਦਾ ਸੋਨਾ ਤੇ 20 ਲੱਖ ਰੁਪਈਆ ਕੁਛ ਉੱਥੋਂ ਲੈ ਗਏ ਆ, ਤੇ ਜਦੋਂ ਉਹ ਚਰਨ ਘਾਟ ਵਾਲੇ ਦਾ ਕੋਈ ਸੇਵਾਦਾਰ ਕੇ ਇਹਦੇ ਨਾਲ ਰਲ ਗਿਆ ਮਹਿਰੋਂ ਨਾਲ, ਤੇ ਇਹਨੇ ਜਾ ਕੇ ਕੁੜੀ ਨੂੰ ਘਰੇ ਡਰਾ ਕੇ ਉੱਥੋਂ ਫੋਨ ਖੋਹ ਲਿਆ।
ਹੂੰ ਹੂੰ
ਇਹ ਗੱਲ ਬਾਬੇ ਜੋਨੀ ਨੇ ਤੁਹਾਨੂੰ ਆਖੀ ਆ ਨਾ?
ਜੀ।
ਅਸਲ ਦੇ ਵਿੱਚ 31 ਤਰੀਕ 8ਵੇਂ ਮਹੀਨੇ ਦੀ ਕੁੜੀ ਸਾਡੇ ਘਰੇ ਦੁਪਹਿਰੇ 2 ਵਜੇ ਜਾਂਦੀ ਆ ਆਪ ਉਹ।
ਓਕੇ।
ਪੀੜਤ ਕੁੜੀ ਮਹਿਰੋਂ ਪਿੰਡ ਵਿੱਚ 2 ਵਜੇ ਆਪ ਜਾਂਦੀ ਆ, ਤੇ ਸ਼ਾਮ ਨੂੰ ਅਸੀਂ ਇਹ ਗੱਲਬਾਤ ਜਦੋਂ ਪੁੱਛ ਗਿੱਛ ਕਰਦੇ ਆ ਤੇ ਕੁੜੀ ਦੇ ਫੋਨ ਦੇ, ਜਦੋਂ ਕੁੜੀ ਨੇ ਸਾਨੂੰ ਫੋਨ 'ਚੋਂ ਡਾਟਾ ਦਿੱਤਾ ਤੇ ਉਹਦੇ 'ਚੋਂ ਵਾਹਵਾ ਕੁਝ ਮਿਲਿਆ, ਜਿਹਦੇ ਕਾਰਨ ਜਦੋਂ ਅਸੀਂ ਡੇਰੇ ਦੇ ਵਿੱਚ ਐਂਟਰ ਹੋਏ ਆ ਤੇ ਬਾਹਰ ਲਿਖਿਆ ਸੀ ਨਾਨਕਸਰ।
ਹਾਂ ਹਾਂ।
ਤੇ ਅਸੀਂ ਨਾਨਕਸਰ ਦੇ ਕਿਸੇ ਬੰਦੇ ਨੂੰ ਬਹੁਤਾ ਜਾਣਦੇ ਨਹੀਂ ਸੀ, ਜੋਨੀ ਬਾਬੇ ਨੂੰ ਜਾਣਦੇ ਸੀ। ਇਹਨੂੰ ਫੋਨ ਲਾਇਆ, ਇਹਨੂੰ ਅਸੀਂ ਮੋਗੇ ਇਹ ਫਿਲਮ ਦੇਖੀ ਜਾਂਦਾ ਸੀ baba jony ਸਿਨੇਮੇ 'ਚੋਂ, ਇਹਨੂੰ ਮੈਂ ਲੈ ਲਿਆ। ਇਹਦੇ ਨਾਲ ਵੀ ਇੱਕ ਸੇਵਾਦਾਰ ਸੀ, ਮੇਰੇ ਨਾਲ ਵੀ ਦੋ ਤਿੰਨ ਬੰਦੇ ਸੀਗੇ।
ਓਕੇ।
ਮੈਂ ਕਿਹਾ ਬਾਬਾ ਜੀ ਵੀ ਪੂਰੀ ਗੱਲਬਾਤ ਤਾਂ ਹਜੇ ਆਪਾਂ ਨੂੰ ਕਲੀਅਰ ਨਹੀਂ ਹੈਗੀ, ਆਹ ਬਾਬੇ ਦੀਆਂ ਤੁਸੀਂ ਬਿਨਾਂ ਕੱਪੜਿਆਂ ਤੋਂ ਫੋਟੋ ਵੇਖ ਲਓ। ਠੀਕ ਆ, ਬਾਬੇ ਚਰਨ ਘਾਟ ਵਾਲੇ ਨੇ ਅੰਮ੍ਰਿਤ ਛਕਿਆ, ਡੇਰੇ ਦਾ ਮੁਖੀ ਆ, ਨਾਨਕਸਰ ਸੰਪਰਦਾ ਦਾ ਉੱਤੇ ਬਾਹਰ ਨਾਂ ਲਿਖਿਆ ਤੇ ਇਹਦੀ ਸੁੰਨਤ ਕਰਵਾਈ ਹੋਈ ਆ।
ਜੀ।
ਦੂਜੀ ਗੱਲ, ਇਹਦੇ ਫੋਨ ਦੇ ਵਿੱਚੋਂ ਸਾਨੂੰ ਕਾਫੀ ਰਿਕਾਰਡ ਮਿਲਿਆ ਵੀ ਸਾਨੂੰ ਐਂ ਦੱਸੋ ਵੀ ਤੁਹਾਡਾ ਨਾਨਕਸਰੀਆਂ ਦਾ ਕੀ।
ਨਹੀਂ, ਤੁਹਾਨੂੰ ਸੁੰਨਤ ਬਾਰੇ ਕਿਹਨੇ ਦੱਸਿਆ ਵੀ ਸੁੰਨਤ ਹੋਈ ਹੈ ਬਾਬੇ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦੀ?
ਉਹਦੇ ਬਾਬਾ ਜੀ ਸਾਡੇ ਕੋਲੇ ਬਾਈ ਜੀ ਫੋਟੋਆਂ ਹੈਗੀਆਂ।
ਅੱਛਾ, ਸਾਰੀਆਂ ਫੋਟੋਆਂ ਹੈਗੀਆਂ, ਓਕੇ।
ਹਾਂ, ਸਾਰੀਆਂ ਬਾਬਾ ਮੰਨਿਆ ਸਾਡੇ ਕੋਲੇ ਚਰਨ ਘਾਟ ਦਾ ਵੀ ਕਰਾਈ ਹੋਈ ਆ।
ਜੀ।
ਦੂਜੀ ਗੱਲ, ਤੇ ਮੈਂ ਕਿਹਾ ਵੀ ਸਾਨੂੰ ਤੁਹਾਡੇ ਸਿਸਟਮ ਦਾ ਨਹੀਂ ਪਤਾ, ਇਹ ਨਾ ਹੋਵੇ ਵੀ ਅਸੀਂ ਇੱਥੇ ਕੋਈ ਵਾਕਾ ਕਰ ਦਈਏ ਤੇ ਤੁਸੀਂ ਕਹੋ ਸਾਡੇ ਸਰਗਾਂ ਦਾ ਨਾਂ ਤੂੰ ਬਦਨਾਮ ਕਰਤਾ।
ਜੀ।
ਤੇ ਕਹਿੰਦਾ ਕਰਨਾ ਕੀ ਆ? ਮੈਂ ਕਿਹਾ ਕਰਨਾ ਕੁਛ ਨਹੀਂ ਹੈਗਾ, ਵੀ ਆ ਜਾ ਤੂੰ ਉੱਥੇ, ਵੀ ਇਹਨੂੰ ਅਸੀਂ ਕਿਹਾ ਵਾ ਵੀ ਤੂੰ ਐਂ ਕਰ ਵੀ ਆਪਦੇ ਹੀ ਪੇਜਾਂ ਦੇ ਉੱਤੇ ਤੇ ਮੀਡੀਆ ਦੇ ਵਿੱਚ ਆ ਕੇ ਇਸ ਗੁਨਾਹਾਂ ਨੂੰ ਕਬੂਲ ਕਰ ਤੇ ਜਿਹੜਾ ਡੇਰਾ ਹੈਗਾ ਨਾਨਕਸਰ ਦੇ ਸਪੁਰਦ ਕਰ ਦੇਵੇ, ਤੇ ਇੱਥੇ ਜਿਹੜੇ ਬੰਦੇ ਸੇਵਾਦਾਰ ਹੈਗੇ ਭਾਈ ਉਹਨਾਂ ਨੂੰ ਕਿਸੇ ਨੂੰ ਮੁਖੀ ਬਣਾ ਕੇ ਗੱਡੀ ਵੀ ਉਹ ਵਰਤਣਗੇ, ਤੇ ਤੂੰ ਇੱਥੋਂ ਨਹਿਰੋ ਨਹਿਰ ਹੋ ਜਾ, ਸਾਨੂੰ ਕੁਝ ਨਹੀਂ ਚਾਹੀਦਾ।
ਹਾਂ, ਨਹੀਂ ਤੁਸੀਂ ਗੱਡੀ ਦੀ ਡਿਮਾਂਡ ਨਹੀਂ ਕੀਤੀ ਵੀ ਫੋਰਚੂਨਰ ਗੱਡੀ ਸਾਨੂੰ ਚਾਹੀਦੀ ਹੈ?
ਦੂਜੀ ਗੱਲ, ਡਿਮਾਂਡ ਤੇ ਆਪਾਂ ਆਉਂਦੇ ਆ ਬਾਈ ਜੀ, ਮੈਂ ਤੁਹਾਨੂੰ ਦੱਸਦਾ।
ਹੂੰ।
ਫੇਰ ਜਦੋਂ ਬਾਬੇ ਜੋਨੀ ਨੇ ਕੋਈ ਗੱਲਬਾਤ ਸਿਰੇ ਨਾ ਲਾਈ, ਮੈਂ ਕਿਹਾ baba jony ਮੈਂ ਪਤਾ ਤੈਨੂੰ ਕਿਉਂ ਲੈ ਕੇ ਆਇਆ? ਕਹਿੰਦਾ ਕਿਉਂ?
ਹੂੰ।
ਮੈਂ ਕਿਹਾ ਵੀ ਮੈਂ ਨਾ ਇੱਕ ਵਾਰੀ ਤੇਰੀ ਅਸਲ ਗੱਲ ਆ ਇਹ, ਮੈਂ ਕਿਹਾ ਇੱਕ ਵਾਰੀ ਤੇਰੀ ਮੈਂ ਨਾ ਲਾਈਵ ਸੁਣੀ ਸੀ, ਤੂੰ ਕਿਹਾ ਸੀ ਬਹੁਤ ਬੇਅਦਬੀਆਂ ਹੋ ਗਈਆਂ, ਬੇਅਦਬੀਆਂ ਵਾਲਿਆਂ ਨੂੰ ਗੱਡੀ ਚਾੜ ਕੇ ਮੇਰੇ ਕੋਲੇ ਆ ਜਾਇਆ ਕਰੋ, ਮੈਂ ਸਾਂਭਿਆ ਕਰੂੰ। ਬਾਬੇ ਜੋਨੀ ਦੀ ਸਟੇਟਮੈਂਟ ਆ 2-3 ਸਾਲ ਪੁਰਾਣੀ।
ਓਕੇ।
ਜਿਹਦੇ 'ਚ baba jony ਨੂੰ ਐਸਐਸਪੀ ਦਫ਼ਤਰ ਮੋਗੇ ਬੁਲਾ ਕੇ ਦਬਕਾਇਆ ਵੀ ਗਿਆ ਸੀ। ਤੇ ਫੇਰ ਵੀ ਮੈਂ baba jony ਦੀ ਠਾਠ 'ਚ ਗਿਆ ਸੀ, ਬਾਬਾ ਦਬਣਾ ਨਹੀਂ ਹੈ, ਤੇਰੇ ਨਾਲ ਆ ਸੀ।
ਹੂੰ ਹੂੰ
ਤੇ ਕਹਿੰਦਾ ਵੀ ਹੁਣ ਮੈਂ ਕਿਹਾ baba jony ਬਾਬੇ ਚਰਨ ਘਾਟ ਵਾਲੇ ਨੂੰ ਕਿਸੇ ਹਿਸਾਬ ਨਾਲ ਬਹਾਨੇ ਨਾਲ ਲਿਆ ਕੇ ਗੱਡੀ 'ਚ ਆਪਣੀ 'ਚ ਬਹਾ ਕੇ ਬਾਹਰ ਲਿਆ ਤੇ ਇਹਦੀਆਂ ਲੱਤਾਂ ਲੁੱਤਾਂ ਤੋੜ ਕੇ ਟਿਕਾ ਕੇ ਆਹ ਵੇਖ ਇਹਨੇ ਕਰਤੂਤਾ ਕੀ ਕੀਤਾ। ਮੈਂ ਬਾਬੇ ਨੂੰ ਫਿਰ ਵੀਡੀਓ ਦਿਖਾਈਆਂ ਕੁੜੀਆਂ ਨਾਲ ਮਿਲਦਿਆਂ ਦੀਆਂ।
ਹੂੰ ਹੂੰ
ਠੀਕ ਆ। ਇਹਨੇ ਫਿਰ ਬਈ ਮੈਂ ਨਾ ਅੱਜ baba jony ਦੀ ਵੀਡੀਓ ਇਹਨੇ ਇਹ ਕਿਹਾ ਨਾ ਉੱਥੋਂ ਮੈਂ 1.25 ਕਰੋੜ ਦਾ ਸੋਨਾ ਚੱਕਿਆ।
ਹਾਂ ਹਾਂ
ਮੇਰੇ ਕੋਲ DVR ਦੀਆਂ ਸਾਰੀਆਂ ਵੀਡੀਓ ਪਈਆਂ, ਮੈਂ ਜਨਤਕ ਕਰੂੰਗਾ। ਜੇ ਮੈਂ ਜ਼ਿੰਦਗੀ ਦੇ ਵਿੱਚ ਬਾਈ ਜਿੰਨੇ ਵੀ ਕੰਮ ਕੀਤੇ ਆ, ਮੈਂ ਬਦਨਾਮ ਤਾਂ ਹੋ ਜਾਂਦਾ ਦੂਜੀ ਧਿਰ ਵੱਲੋਂ, ਕਿਉਂਕਿ ਸਾਰੇ ਮੈਂ ਆਪ ਕਰਦਾ ਵਿੱਚ ਵੜ ਕੇ, ਤੇ ਵਿੱਚ ਵੜ ਕੇ ਮੈਨੂੰ ਬਹੁਤ ਕੁਝ ਕਰਨਾ ਪੈ ਜਾਂਦਾ।
ਹੂੰ ਹੂੰ ਹੂੰ
ਜੇ ਮੈਂ ਉੱਥੋਂ ਇਹਨਾਂ ਦੇ ਕਿਸੇ ਚੀਜ਼ ਨੂੰ ਵੀ ਹੱਥ ਲਾਇਆ ਬਿਨਾਂ DVR ਤੋਂ, ਤੇ ਆਪਾਂ ਪੰਥ ਦੇ ਦੇਣਦਾਰ ਹੋਵਾਂਗੇ। ਜਦੋਂ ਅਸੀਂ ਐਂਟਰ ਹੁੰਨੇ ਐਂਡ ਤੱਕ ਜਿੰਨੇ ਜਿੰਨੇ ਵਾਰੀ ਵੀ ਐਂਟਰ ਹੁੰਨੇ, ਸਾਰੀਆਂ ਵੀਡੀਓ ਅਸੀਂ ਜਨਤਕ ਕਰ ਦਿਆਂਗੇ, ਚਾਹੇ ਤੁਸੀਂ ਦੇਖ ਲਓ ਚਾਹੇ ਹੋਰ ਦੇਖ ਲਓ। ਉਹ ਡੀਵੀਆਰ ਪੱਟਣ ਦਾ ਮਤਲਬ ਇਹ ਨਹੀਂ ਸੀ ਬਾਈ।
ਅੰਮ੍ਰਿਤਪਾਲ, ਇੱਕ ਜਾਣਕਾਰੀ, ਅੰਮ੍ਰਿਤਪਾਲ, ਇੱਕ ਮੈਨੂੰ ਜਾਣਕਾਰੀ ਜ਼ਰੂਰ ਦਿਓ। ਇੱਕ ਨਾ ਆਡੀਓ ਮੇਰੇ ਕੋਲੇ ਆਈ ਹੈ ਜਿਹਦੇ ਵਿੱਚ ਤੁਹਾਡੀ ਤੇ baba jony ਦੀ ਗੱਲ ਹੋ ਰਹੀ ਹੈ, ਜਿਹਦੇ ਵਿੱਚ baba jony ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਆਪਣੀ ਤੇ ਜਿਹੜੀ ਆਪਾਂ ਮੈਂ ਡੀਲ ਕਰਾਈ ਸੀ ਤੇ ਉੱਥੇ ਤੇ ਕੈਮਰਾ ਲੱਗਾ ਸੀ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਉੱਥੇ ਤੇ ਮੈਂ DVR ਜਿਹੜਾ ਉਹ ਤੇ ਮੈਂ ਨਹਿਰ 'ਚ ਸੁੱਟ ਦਿੱਤਾ।
ਹਾਂਜੀ। ਹੂੰ ਹੂੰ
ਇਹ ਕੀ ਕਾਰਨ ਬਣਿਆ?
ਨਹੀਂ, ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਹੂੰ
ਜਿਹੜਾ DVR ਸੀ, ਜਿਹੜਾ ਸਾਡਾ ਉੱਥੋਂ ਪ੍ਰੋਜੈਕਟ ਸੀਗਾ ਐਂਟਰ ਹੋਣ ਵਾਲਾ, ਜਾਂ ਗੱਲਬਾਤ ਸਾਨੂੰ ਪਤਾ ਸੀ ਗਾਂਹ ਸਾਡੇ ਤੇ ਦੋਸ਼ ਲੱਗ ਸਕਦੇ, ਉਹ ਅਸੀਂ ਹਾਰਡ ਡਿਸਕ ਦੇ ਵਿੱਚ ਕਾਪੀ ਕਰ ਲਿਆ ਸੀ ਡਾਟਾ।
ਹੂੰ ਹਾਂ ਹਾਂ।
ਹਾਂ, ਉਹ DVR ਅਸੀਂ ਤਾਂ ਉਹ ਸਾਈਡ ਤੇ। ਅਸਲ ਦੇ ਵਿੱਚ DVR ਪੱਟਣ ਜਾਂ ਸਿੱਟਣ ਦਾ ਮਤਲਬ ਇਹ ਨਹੀਂ ਸੀ ਅਸੀਂ ਚੋਰ ਆ, ਇਹ ਸੀ ਬਾਈ ਜੀ ਸਾਡੇ ਨਾਲ ਸਿੰਘ ਸੀਗੇ, ਉਹਨਾਂ ਨੂੰ ਅਸੀਂ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ ਸੀ। ਸਾਡੇ ਕੋਲੇ ਸੱਚੋਂ ਹੀ ਵੈਪਨ ਸੀ, ਪਰ ਉਹ ਵੈਪਨ ਲਾਇਸੈਂਸੀ ਸੀ। ਜਦੋਂ ਕਿਸੇ ਜੁਰਮਾਨੇ ਨਾਲ ਮੱਥਾ ਲਾਉਂਦੇ ਨਾ ਬਾਈ, ਭਾਵੇਂ ਤੁਹਾਡੇ ਕੋਲ ਲਾਇਸੈਂਸੀ ਚਾਹੇ ਗੈਰ ਲਾਇਸੈਂਸੀ, ਅਗਲੇ ਫੜਾ ਦਿੰਦੇ ਆ, ਨਾਲੇ ਲਾਇਸੈਂਸ ਕੈਂਸਲ ਕਰਵਾ ਦਿੰਦੇ। ਸਾਡੇ ਕੋਲ ਲੈ ਦੇ ਕੇ ਤਾਂ ਹਥਿਆਰ।